ਰੇਸ਼ਮ ਯਾਤਰੀ ਵਾਲਾ ਪਿੰਡ ਹੈ, ਉਹ ਮਾਤਾ ਦੀ ਅੱਸੀ ਪਚਾਸੀ ਸਾਲ ਉਮਰ ਹੈ। ਰਾਤ ਮੈਂ ਉੱਥੇ ਬੈਠਾ ਸੀ, ਉਹ ਭੈਣਾਂ ਬੇਨਤੀ ਕਰ ਰਹੀਆਂ ਸੀ ਵੀ ਮਾਤਾ ਤੁਸੀਂ ਇੱਥੇ ਆਰਾਮ ਕਰੋ, ਪੰਡਾਲ ਦੇ ਵਿੱਚ ਨਾ ਜਾਓ। ਤਾਂ ਉਹਨਾਂ ਨੇ ਫੈਸਲਾ ਵੀ ਨਹੀਂ, ਅਸੀਂ ਪੰਡਾਲ ਦੇ ਵਿੱਚ ਜਾਵਾਂਗੇ। ਅੱਸੀ ਪਚਾਸੀ ਸਾਲਾਂ ਦੇ ਵਿੱਚ ਬਹੁਤ ਕੁਝ ਮਨੁੱਖ ਨੇ ਵੇਖਿਆ ਹੁੰਦਾ ਹੈ, ਸਾਰੇ ਚੜ੍ਹਾਅ ਉਤਰਾਅ, ਦੁੱਖ ਸੁੱਖ ਸਭ ਦੇਖੇ ਹੁੰਦੇ ਨੇ। ਤਾਂ ਉਹਨਾਂ ਨੇ ਇਹ ਦੁੱਖ ਕਿਉਂ ਦੇਖਿਆ ਕਿ ਉਹ ਪਿੰਡ ਹੈ ਜਿਹੜੇ ਪਿੰਡ ਦੇ ਵਿੱਚ ਨਹਿਰੀ ਪਾਣੀ ਨਹੀਂ ਜਾਂਦਾ ਸੀ। ਜਦੋਂ ਨਹਿਰੀ ਪਾਣੀ ਨਹੀਂ ਜਾਂਦਾ ਸੀ, ਲੜਾਈ ਲੜੀ ਇਹਨਾਂ ਪਿੰਡਾਂ ਨੇ ਚਾਰ ਨੇ, ਤਾਂ ਉਸ ਪਿੰਡ ਲਈ ਡੱਲੇਵਾਲ ਸਾਹਿਬ ਨੇ ਜਿਹੜਾ ਪ੍ਰੈਸ਼ਰ ਬਣਾਇਆ, ਪ੍ਰਸ਼ਾਸਨ ਨੂੰ ਕਿਹਾ, ਅੱਜ ਉਹ ਪਿੰਡ ਦੇ ਵਿੱਚ ਪਾਣੀ ਜਾ ਰਿਹਾ ਹੈ। ਤੇ ਮਾਤਾ ਤੋਂ ਫਿਰ ਉਹ ਰਿਹਾ ਨਹੀਂ ਗਿਆ ਕਿ ਜੇ ਮੇਰਾ ਪੁੱਤ ਮਰਨ ਵਰਤੇ ਬੈਠਾ ਹੋਵੇ, ਸਾਡੇ ਪਿੰਡਾਂ ਲਈ ਪਾਣੀ ਪਹੁੰਚਾਉਂਦਾ ਹੋਵੇ, ਤੇ ਅਸੀਂ ਘਰੇ ਬੈਠ ਕੇ ਫਿਰ ਕੀ ਕਰਨਾ ਹੈ? ਤਾਂ ਭਰਾਵੋ, ਇਹ ਸੁਨੇਹਾ ਆਪਣੇ ਸਾਰਿਆਂ ਲਈ ਹੈ। ਮੈਂ ਜ਼ਿਆਦਾ ਸਮਾਂ ਨਹੀਂ ਬੋਲਣਾ ਜ਼ਿਆਦਾ, ਤੁਹਾਡਾ ਇਸ ਕਰਕੇ ਧੰਨਵਾਦ ਕਰਦਾ ਕਿ ਕੱਲ ਅਸੀਂ ਫੌਰੀ ਸਾਡੀ ਲੀਡਰਸ਼ਿਪ ਨੇ ਜਦੋਂ ਦੂਜੀਆਂ ਸਟੇਟਾਂ ਦੀ ਗੱਲ ਆਈ ਤੇ ਆਪਾਂ ਇੱਥੇ ਫੈਸਲਾ ਕੀਤਾ, ਸੋਨੂੰ ਚੱਲਦੀ ਸਟੇਜ ਦੇ ਵਿੱਚ ਬੇਨਤੀ ਕੀਤੀ ਤੇ ਤੁਸੀਂ ਅੱਜ ਸੌ ਪਰਸੈਂਟ ਜਿਹੜੀ ਨਿਭਾ ਕੇ ਡੱਲੇਵਾਲ ਸਾਹਿਬ ਨੂੰ ਇੱਕ ਦਿੱਖ ਦਿਖਾਈ ਹੈ। ਮੈਨੂੰ ਲੱਗਦਾ ਕਿ ਉਹਨਾਂ ਦੀ ਆਤਮਾ ਨੂੰ ਤੁਹਾਡੇ ਅੱਜ ਦੇ ਫੈਸਲੇ ਤੇ ਬਹੁਤ ਹੌਸਲਾ ਹੋਇਆ ਹੋਣਾ ਤੇ ਉਸ ਹੌਸਲੇ ਨੇ ਟਰਾਲੀ ਚੋਂ ਨਿਕਲ ਕੇ ਬਾਹਰ ਤੁਹਾਡੇ ਕੋਲੇ ਆਇਆ ਵੀ। ਤੋ ਹੌਸਲਾ ਤੁਹਾਡਾ ਸਾਰੇ ਪੱਤਰਕਾਰਾਂ ਨੇ ਵੀ, ਸਾਡੇ ਸਾਰੇ ਮੀਡੀਆ ਨੇ ਵੀ, ਖਾਸ ਕਰਕੇ ਟੈਲੀ ਏਜੰਸੀਆਂ ਨੇ ਵੀ ਤੁਹਾਡੇ ਚੁੱਲ੍ਹੇ ਵੇਖੇ ਨੇ, ਤੁਹਾਡੇ ਲੰਗਰ ਵੇਖੇ ਨੇ, ਪਰ ਤੁਸੀਂ ਅੱਜ ਦੇ ਇਹ ਛੋਟੀ ਜਿਹੀ ਕਾਲ ਨੇ ਉਦੋਂ ਵੱਧ ਕੇ ਕੰਮ ਕੀਤਾ ਹੈ। ਜਦੋਂ ਮੈਂ ਪੁੱਛਿਆ ਬਹੁਤਿਆਂ ਨੂੰ ਵੀ ਚਾਹ ਪੀ ਕੇ ਆਏ ਹੋ, ਕਹਿੰਦੇ ਵੀ ਨਹੀਂ, ਅਸੀਂ ਇਕੱਲਾ ਤੁਹਾਨੂੰ ਰੋਟੀ ਵਾਸਤੇ ਕਿਹਾ ਸੀ ਕਿ ਆਪਾਂ ਸਵੇਰ ਦਾ ਖਾਣਾ ਨਹੀਂ ਖਾਵਾਂਗੇ, ਪਰ ਤੁਸੀਂ ਉਦੋਂ ਵੱਧ ਕੇ ਇਹ ਮੈਸੇਜ ਦਿੱਤਾ। ਖਾਸ ਕਰਕੇ ਮੈਂ ਉਸ ਪਿੰਡਾਂ ਦਾ ਧੰਨਵਾਦ ਕਰਦਾ ਜਿਹੜਾ ਐਸ ਸਟੇਜ ਤੋਂ ਮੈਸੇਜ ਪੂਰੀ ਦੁਨੀਆ ਨੂੰ ਗਿਆ, ਖਾਸ ਕਰਕੇ ਉਸ ਪਿੰਡ ਦਾ ਜਿਹੜੇ ਪਿੰਡ ਦਾ ਜੰਪਲ ਡੱਲੇਵਾਲ ਸਾਹਿਬ, ਉਹਨਾਂ ਲਈ ਲੱਗਦਾ ਕਿ ਸਾਡੇ ਫਲਾਨੇ ਲਾਣੇ ਚੋਂ ਹੈ, ਫਲਾਨਿਆਂ ਦਾ ਮੁੰਡਾ ਹੈ, ਪਰ ਅੱਜ ਉਸ ਪਿੰਡ ਨੇ ਕੋਈ ਮੈਸੇਜ ਨਹੀਂ ਅਸੀਂ ਦਿੱਤਾ। ਉਸ ਪੰਚਾਇਤ ਦਾ ਧੰਨਵਾਦ ਕਰਨਾ ਚਾਹਾਂਗੇ ਕਿ ਜਿਹਨੇ ਸਮੁੱਚਾ ਪਿੰਡ ਅੱਜ ਸਮੇਤ ਡੱਲੇਵਾਲ ਸਾਹਿਬ ਦਾ ਪਰਿਵਾਰ ਭੁੱਖ ਹੜਤਾਲ ਤੇ ਬੈਠਾ ਹੈ ਤੇ ਨਾਲ ਜਿਹੜਾ ਗਿਆਰਾਂ ਪਿੰਡਾਂ ਨੇ ਬੈਠ ਜਾਣਾ, ਅਸੀਂ ਉਹਨਾਂ ਨੂੰ ਕੋਈ ਮੈਸੇਜ ਨਹੀਂ ਦਿੱਤਾ।
ਬੋਲੇ ਸੋ ਨਿਹਾਲ।
ਤੋ ਆਪ ਦੀ ਆਪ ਪ੍ਰਮਾਤਮਾ ਨੇ ਜਿਹੜੀ ਕੱਲ ਸਾਥੋਂ ਇਹ ਪ੍ਰੋਗਰਾਮ ਕਰਵਾਇਆ ਗਿਆ, ਅਮਲ ਦੇ ਵਿੱਚ ਤੁਸੀਂ ਲਿਆਂਦਾ। ਬਾਕੀ ਜਿਹੜੇ ਪ੍ਰੋਗਰਾਮ ਆਪਣੇ ਅਗਲੇ ਨੇ, ਉਹ ਸਾਡੇ ਫੋਰਮਾਂ ਦੇ ਆਗੂ ਸੋਨੂੰ ਚੰਗੀ ਤਰ੍ਹਾਂ ਉੱਥੇ ਪੀਸੀ ਦੇ ਮੂਹਰੇ ਕਲੀਅਰ ਕਰਨਗੇ। ਪਰ ਜਿਵੇਂ ਅੱਜ ਤੁਸੀਂ ਇਹ ਪ੍ਰੋਗਰਾਮ ਲਿਆਂਦਾ ਅਮਲ ਦੇ ਵਿੱਚ, ਜੋ ਵੀ ਅਗਲੇ ਐਕਸ਼ਨ ਕਰਨੇ ਨੇ ਉਹਦੇ ਵੱਲ ਧਿਆਨ ਦੇ ਕੇ ਪਿੰਡਾਂ ਦੇ ਵਿੱਚ ਸੌ ਪਰਸੈਂਟ ਅਮਲ ਦੇ ਵਿੱਚ ਲਿਆਉਣਾ ਆਪਾਂ। ਮੈਂ ਜ਼ਿਆਦਾ ਸਮਾਂ ਨਹੀਂ ਬੋਲਦਾ ਕਿ ਸਾਡੇ ਥੋੜੀ ਜੀ ਬੇਨਤੀ ਨੇ, ਪ੍ਰਧਾਨ ਜੀ ਨੇ ਗੱਲ ਮੰਨ ਲਈ ਕਿ ਚਲੋ ਮੈਂ ਔਖਾ ਸੌਖਾ ਆਪਣੀ ਸੰਗਤ ਨੂੰ ਭੁਲੇਖਾ ਜਿਹਾ ਨਾ ਪੈ ਜੇ, ਮੈਨੂੰ ਕਿੰਨੀ ਤਕਲੀਫ ਹੋਵੇ। ਉਹ ਆਏ, ਉਹਨਾਂ ਨੇ ਪ੍ਰਵਾਨ ਕੀਤਾ ਆਪਣੀ ਸੰਗਤ ਦਾ ਫੈਸਲਾ। ਤੇ ਮੈਂ ਖਾਸ ਕਰਕੇ ਜ਼ਿਆਦਾ ਸਮਾਂ ਇਸ ਕਰਕੇ ਨਹੀਂ ਕਿ ਪ੍ਰਧਾਨ ਜੀ ਨੂੰ ਆਰਾਮ ਦੀ ਲੋੜ ਹੈ, ਉਹਨਾਂ ਦੀ ਡਾਕਟਰਾਂ ਦੀ ਟੀਮਾਂ ਵੀ ਇੱਥੇ ਨੇ, ਤਾਂ ਆਪਾਂ ਜਿਹੜੇ ਇੱਕ ਬੁਲਾਰਾ ਮੇਰੇ ਮਗਰੋਂ ਬੁਲਾ ਕੇ ਸਟੇਜ ਦੀ ਸਮਾਪਤੀ ਕਰਕੇ ਅਗਲਾ ਜਿਹੜਾ ਪੀਸੀ ਤੇ ਪ੍ਰੋਗਰਾਮ ਦੇਣਾ ਹੈ, ਇਹਨੂੰ ਤੁਸੀਂ ਕੱਲੇ ਕੱਲੇ ਨੇ ਆਪਦੇ ਮੋਬਾਈਲ ਦੇ ਵਿੱਚ ਦੇਖਣਾ ਨਹੀਂ, ਗਾਹਾਂ ਸ਼ੇਅਰ ਕਰਕੇ ਆਪਦੇ ਗਰੁੱਪਾਂ 'ਚ ਪਾ ਕੇ ਪੂਰੀ ਦੁਨੀਆ ਦੇ ਵਿੱਚ ਮੈਸੇਜ ਦੇਣਾ ਹੈ। ਮੇਰੇ ਤੋਂ ਪਹਿਲਾਂ ਬੁਲਾਰੇ ਬਹੁਤ ਕੁਝ ਕਹਿ ਕੇ ਗਏ ਨੇ ਤੇ ਆਪਾਂ ਜਿਹੜੀਆਂ ਮੰਗਾਂ ਤੇ ਲੜ ਰਹੇ ਹਾਂ, ਤੇ ਖਾਸ ਕਰਕੇ ਭਰਾਵੋ ਜਿੰਨੇ ਤੁਸੀਂ ਪ੍ਰਬੰਧਕ ਹੋ, ਪਲ ਪਲ ਦੀ ਜਾਣਕਾਰੀ ਰੱਖਣੀ ਹੈ।